ਦੇ ਸੰਤਾਂ ਮਹਾਂਪੁਰਸ਼ਾਂ ਨੇ ਪੂਰਾ ਜ਼ੋਰ ਲਾਤਾ ਕਿ ਬੋੜੀ ਸਾਹਿਬ ਜਿਹੜਾ ਵਾ ਉਹ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖੀਏ, ਤੇ ਬਾਬਾ ਜੀ ਕਹਿੰਦੇ ਨਹੀਂ, ਗ੍ਰੰਥ ਸਾਹਿਬ ਤੇ ਭਾਈ ਬਾਲੇ ਵਾਲੀ ਸਾਖੀ ਜਿਹੜੀ ਹੈ ਇੱਕ ਬਰਾਬਰ ਹੈ। ਸੋ ਗੁਰੂ ਪਿਆਰੀ
ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਗੁਰੂ ਨਾਨਕ ਜੋਤਾ ਪਰਮੇਸ਼ਰ ਪਾਤਸ਼ਾਹੀ ਪਹਿਲੀ, ਗਰੀਬਾਂ ਦੇ ਯਾਰ ਗੁਰੂ ਨਾਨਕ ਅਵਤਾਰ, ਧੰਨ ਬਾਬਾ ਜੀ ਨਾਨਕ ਦੇਵ।
ਸਤਿਗੁਰੂ ਬਾਬਾ ਜੀ ਨਾਨਕ ਦੇਵ।
ਧੰਨ ਧੰਨ ਹੀ ਧੰਨ ਜਥੇਦਾਰ ਮੱਖਣ ਸਿੰਘ ਜੀ ਖੋਖੜ ਫੌਜੀਆਂ ਵਾਲੇ, ਪਾਤਸ਼ਾਹ ਦੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਅਵਤਾਰ, ਅਮਰ ਸ਼ਹੀਦ ਮਾਇਆ ਤੋਂ ਰਹਿਤ, ਧੰਨ ਬਾਬਾ ਜੀ ਨਾਨਕ ਦੇਵ।
ਆਓ ਮਾਝੇ ਦੇ ਵਿੱਚ, ਪੰਜਾਬ ਦੇ ਵਿੱਚ ਰਹਿੰਦਿਆਂ ਅਸੀਂ ਇਹ ਇੱਥੇ ਸੁਣ ਨਹੀਂ ਸਕਦੇ। ਸਾਡੇ ਕੰਨ ਨਹੀਂ ਗੁਰੂ ਸਾਹਿਬ ਦੀ ਨਿੰਦਿਆ ਸੁਣਨਗੇ। ਜਿੱਥੋਂ ਵੀ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਸੰਗਤਾਂ ਨੂੰ ਵੀ, ਸਿੱਖਾਂ ਨੂੰ ਵੀ, ਸਿੰਘਾਂ ਨੂੰ ਵੀ ਬੇਨਤੀ ਆ ਕਿ ਇਹਨਾਂ ਦਾ ਪਿੰਡਾਂ ਦੇ ਵਿੱਚ ਥਾਂ ਥਾਂ ਤੇ ਡਟਵਾਂ ਵਿਰੋਧ ਕਰੋ, ਡਾਂਗ ਫੇਰੋ ਇਹਨਾਂ ਨੂੰ ਪੂਰੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Khalsa ਜੀ, ਜੋ ਪਿਛਲੇ ਦਿਨੀ ਗੁਰਦਾਸਪੁਰ ਦੇ ਅੰਦਰ ਘੁੰਮਣਾ ਵਾਲੇ ਦੇ ਚੇਲਿਆਂ ਵੱਲੋਂ ਬਹੁਤ ਹੀ ਸ਼ਰਮਨਾਕ ਕਾਰਾ ਕੀਤਾ ਗਿਆ, ਸ਼ਿਵ ਸਿੰਘ ਬੋੜੀ ਵਾਲਾ ਜੋ ਮਰਿਆ ਆ, ਉਹਦੇ ਮਰਨ ਤੋਂ ਉਪਰੰਤ ਭਾਈ ਬਾਲਾ ਜੀ ਦੀ ਪੋਥੀ ਦਾ ਉਹਨਾਂ ਨੇ ਉੱਥੇ ਪ੍ਰਕਾਸ਼ ਕਰਕੇ ਉੱਪਰ ਚਵਰ ਛਤਰ ਝੁਲਾਇਆ, ਜੋ ਬਿਲਕੁਲ ਗੁਰਮਤਿ ਤੋਂ ਉਲਟ ਆ। ਸੋ ਭਾਈ ਬਾਲਾ ਜੀ ਦੀ ਪੋਥੀ ਦਾ ਸਤਿਕਾਰ ਸਾਰਾ Khalsa ਪੰਥ ਕਰਦਾ, ਪਰ ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਆ ਸਿੱਖਾਂ ਦੇ ਹਿਰਦਿਆਂ ਦੇ ਵਿੱਚ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਨੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਦੇ ਜੰਮਣ ਤੋਂ ਲੈ ਕੇ ਮਰਨ ਤੱਕ ਖੁਸ਼ੀ ਗਮੀ ਦੇ ਸਾਰੇ ਹੀ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੁੰਦੇ ਨੇ। ਜੋ ਇਹਨਾਂ ਨੇ ਦੂਜੀ ਗੰਦੀ ਹਰਕਤ ਕਰਤੂਤ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਦੁਰਵਰਤੋਂ ਕੀਤੀ, ਜੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੱਸਿਆ ਹੈ ਕਿ ਇਹ ਹਜ਼ਾਰਾ ਸਿੰਘ ਘੁੰਮਣ ਵਾਲਾ ਹੈ, ਗੁਰੂ ਕਲਗੀਧਰ ਪਾਤਸ਼ਾਹ ਨੂੰ ਦੱਸਿਆ ਹੈ ਕਿ ਮੱਖਣ ਸਿੰਘ ਖੋਖਰ ਫੌਜੀਆਂ ਵਾਲਾ। ਜਿਸ ਗੁਰੂ ਸਾਹਿਬ ਦੇ ਬਾਬਤ ਗੁਰਬਾਣੀ ਦੇ ਵਿੱਚ ਲਿਖਿਆ ਕਿ ਆਪ ਨਰਾਇਣ ਕਲਾਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਉਸ ਗੁਰੂ ਸਾਹਿਬ ਨੂੰ ਇਹਨਾਂ ਦੇ ਨਾਲ ਮਿਲਾਉਣ ਡੇ ਜੇ ਜਿਹੜੇ ਚੰਗੀ ਤਰ੍ਹਾਂ ਸਿੱਖ ਵੀ ਨਹੀਂ ਆ। ਇਹਨਾਂ ਦੀ ਕਰਤੂਤ Khalsa ਜੀ ਸੁਣੋ, ਇਹ ਹਜ਼ਾਰਾ ਸਿੰਘ ਦੀ। ਹਜ਼ਾਰਾ ਸਿੰਘ ਆਪਣੇ ਆਲੇ ਦੁਆਲੇ ਲਾਵਾਂ ਕਰਾ ਕੇ ਸਿੱਖਾਂ ਨੂੰ ਕਹਿੰਦਾ ਹੁੰਦਾ ਹੈ ਕਿ ਜਾਓ ਤੁਹਾਡਾ ਵਿਆਹ ਹੋ ਗਿਆ। ਉਹ ਜਿਹੇ ਭੋਲੇ ਸਿੱਖ ਜਿਹੜੇ ਜਾਂਦੇ ਸੀ ਇਹਨਾਂ ਦੇ ਕੋਲ। ਹੁਣ ਤੁਸੀਂ ਦੱਸੋ ਕਿ ਭਾਈ ਤਾਰੂ ਸਿੰਘ ਸਾਹਿਬ ਜਿਨ੍ਹਾਂ ਨੇ ਸਿੱਖੀ ਦੇ ਬਦਲੇ ਆਪਣਾ ਖੋਪਰ ਲੁਹਾ ਲਿਆ, ਭਾਈ ਮਨੀ ਸਿੰਘ ਸਾਹਿਬ ਜਿਨ੍ਹਾਂ ਨੇ ਆਪਣਾ ਬੰਦ-ਬੰਦ ਕਟਾ ਲਿਆ, ਉਹ ਉਹਨਾਂ ਨੂੰ ਬ੍ਰਹਮ ਗਿਆਨੀ ਮੰਨੀਏ ਕਿ ਇਹਨਾਂ ਨੂੰ ਮੰਨੀਏ?
ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਆ, ਸਾਬਤ ਸੂਰਤ ਦਸਤਾਰ ਸਿਰਾ। ਉਹ ਜਿਹਦੇ ਮੂੰਹ ਤੇ ਦਾੜੀ ਨਹੀਂ, ਦਾੜੀ ਆਪਣੀ ਰੰਬੀ ਨਾਲ ਕੱਟਦਾ ਆ, ਨਾ ਗੁਰਮਤਿ ਦੇ ਅਸੂਲਾਂ ਤੇ ਚੱਲਦਾ ਆ, ਨਾ ਕੁਛ, ਤੇ ਆਪਾਂ ਉਹਨੂੰ ਫੜ ਕੇ ਗੁਰੂ ਨਾਨਕ ਪਾਤਸ਼ਾਹ ਬਣਾਤਾ। ਉਹ ਸ਼ਰਮ ਨੂੰ ਹੱਥ ਮਾਰੀ ਆਪਾਂ ਸਿੱਖੋ ਕਿੱਧਰ ਨੂੰ ਜਾਈ ਜਾਂਦੇ ਆ। ਅੱਗੇ ਕਿੰਨਾ ਸਾਡਾ ਅੰਤ ਹੋਣ ਡਿਆ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨੌਜਵਾਨ ਨਸ਼ਿਆਂ ਦੇ ਵਿੱਚ ਮਰਨ ਡੇ, ਧੀਆਂ ਭੈਣਾਂ ਦੀ ਬੇਪਤੀ ਹੋਣ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਆ, ਤੇ ਆਪਾਂ ਇੱਧਰ ਨੂੰ ਤੁਰ ਪਏ ਆ। ਇਹ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋਣ ਕਰਕੇ ਇਹ ਤਾਂ ਜਿਹੜਾ ਆ, ਇਹ ਸਾਰੇ ਸਿੱਖਾਂ ਨੂੰ ਪਤਾ ਨਹੀਂ, ਤੇ ਜੋ ਤੁਸੀਂ ਕਰਤੂਤਾਂ ਗੰਦੀਆਂ ਕਰਦੇ ਇਹ ਕਿੱਦਾਂ ਪਤਾ ਲੱਗਣੀਆਂ ਹੈ। ਸੋ ਇਹਦਾ ਅਸੀਂ ਡਟਵਾਂ ਵਿਰੋਧ ਕਰਾਂਗੇ, ਜਿੱਥੋਂ ਵੀ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਜੇਕਰ ਸ੍ਰੀ ਅਕਾਲ ਤਖਤ ਸਾਹਿਬ ਇਹ ਆਉਂਦੇ ਆ, ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਸੁਪਰੀਮ ਆ, ਸੇ ਫਿਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਆਣ ਕੇ ਜੇ ਮਾਫੀ ਮੰਗਦੇ ਆ ਫਿਰ ਅਸੀਂ ਢਿੱਲ ਕਰਾਂਗੇ, ਨਹੀਂ ਤਾਂ ਜਿੱਥੋਂ ਵੀ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਸੰਗਤਾਂ ਨੂੰ ਵੀ, ਸਿੱਖਾਂ ਨੂੰ ਵੀ, ਸਿੰਘਾਂ ਨੂੰ ਵੀ ਬੇਨਤੀ ਆ ਕਿ ਇਹਨਾਂ ਦਾ ਪਿੰਡਾਂ ਦੇ ਵਿੱਚ ਥਾਂ ਥਾਂ ਤੇ ਡਟਵਾਂ ਵਿਰੋਧ ਕਰੋ, ਡਾਂਗ ਫੇਰੋ ਇਹਨਾਂ ਨੂੰ ਪੂਰੀ, ਕਿਉਂਕਿ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਮੰਨਣੇ ਚਾਹੀਦੇ ਆ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰੈ ਕਿਰਪਾਨ। ਜਿਹੜੇ ਨਿੰਦਕ ਲੋਕ ਆ ਇਹਨਾਂ ਨੂੰ ਡਾਂਗ ਫੇਰ ਫੇਰ ਕੇ ਪਿੰਡਾਂ ਦੇ ਵਿੱਚੋਂ ਕੱਢਣਾ ਹੈ, ਭਜਾਓ। ਮਾਝੇ ਦੇ ਵਿੱਚ, ਪੰਜਾਬ ਦੇ ਵਿੱਚ ਰਹਿੰਦਿਆਂ ਅਸੀਂ ਇਹ ਇੱਥੇ ਸੁਣ ਨਹੀਂ ਸਕਦੇ, ਸਾਡੇ ਕੰਨ ਨਹੀਂ ਗੁਰੂ ਸਾਹਿਬ ਦੀ ਨਿੰਦਿਆ ਸੁਣਨਗੇ। ਸੋ ਇੰਨੀਆਂ ਕੁ ਬੇਨਤੀਆਂ ਤੁਸੀਂ ਪ੍ਰਵਾਨ ਕਰਨੀਆਂ, ਇਹਨਾਂ ਦਾ ਡਟਵਾਂ ਵਿਰੋਧ ਕਰੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।